Bhakra Beas management board ਵੱਲੋਂ ਕਿਸੇ ਸਮੇਂ nangal ਵਿਖੇ ਲੀਜ਼ ਪਾਲਿਸੀ ਅਧੀਨ ਦਿੱਤੀ ਗਈ ਜ਼ਮੀਨ ਅੱਜ ਕਈ ਦਹਾਕਿਆਂ ਬਾਅਦ ਲੀਜ਼ ਧਾਰਕਾਂ ਅਤੇ B B M B ਵਿਚਾਲੇ ਵੱਡਾ ਰੇੜਕਾ ਬਣੀ ਹੋਈ ਹੈ, ਕਿਉਂਕਿ ਹੁਣ ਲੀਜ਼ ਧਾਰਕਾਂ ਤੋਂ B B M B ਜ਼ਮੀਨ ਵਾਪਸ ਲੈਣਾ ਚਾਹੁੰਦਾ ਹੈ, ਜਿਸ ਨੂੰ ਲੈ ਕੇ ਸ਼ਹਿਰ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਉਸ ਵੇਲੇ ਬਣ ਗਿਆ ਜਦੋਂ ਇੱਕ ਵਿਅਕਤੀ ਵੱਲੋਂ ਮਾਣਯੋਗ ਪੰਜਾਬ ਅਤੇ ਹਰਿਆਣਾ highcourt ਵਿੱਚ ਪੀਆਈਐਲ ਪਾ ਕੇ ਇੱਕ ਖਾਸ ਪ੍ਰਾਪਰਟੀ ਤੋਂ ਕਬਜ਼ਾ ਛੁਡਵਾਉਣ ਦੀ ਅਪੀਲ ਕੀਤੀ ਗਈ। ਜਦੋਂ ਮਾਣਯੋਗ highcourt ਨੇ B B M B ਨੂੰ ਇਸ ਸੰਬੰਧੀ ਰਿਪਲਾਈ ਫਾਈਲ ਕਰਨ ਲਈ ਕਿਹਾ ਤਾਂ B B M B ਵੱਲੋਂ ਇਸ ਖਾਸ ਪ੍ਰਾਪਰਟੀ ਦੇ ਨਾਲ ਹੋਰ ਜਾਇਦਾਦਾਂ ਦਾ ਹਵਾਲਾ ਦਿੰਦਿਆਂ ਕਿਹਾ ਗਿਆ ਕਿ ਇਹਨਾਂ ਨੂੰ ਪਹਿਲਾਂ ਹੀ ਅਵਿਕਸ਼ਨ ਨੋਟਿਸ ਜਾਰੀ ਹੋ ਚੁੱਕਾ ਹੈ, ਪਰ ਇਹ ਪ੍ਰਾਪਰਟੀਆਂ ਖਾਲੀ ਨਹੀਂ ਹੋ ਰਹੀਆਂ, ਜਿਸ ਲਈ ਉਹਨਾਂ ਨੂੰ ਪ੍ਰਾਪਰਟੀਆਂ ਖਾਲੀ ਕਰਵਾਉਣ ਦੇ ਲਈ ਫੋਰਸ ਦੀ ਲੋੜ ਹੈ। ਇਸ ਪਟੀਸ਼ਨ ਤੇ ਸੁਣਵਾਈ ਕਰਦਿਆਂ highcourt ਨੇ ਜ਼ਮੀਨਾਂ ਨੂੰ ਫੌਰਨ ਖਾਲੀ ਕਰਵਾਉਣ ਦੇ ਲਈ ਹੁਕਮ ਜਾਰੀ ਕਰ ਦਿੱਤਾ। ਇਹਨਾਂ ਹੁਕਮਾਂ ਤੋਂ ਸਹਿਮੇ ਲੀਜ਼ ਧਾਰਕਾਂ ਨੇ highcourt ਵਿੱਚ ਆਪਣਾ ਪੱਖ ਰੱਖਣ ਦੇ ਲਈ ਇੱਕ ਰਿਵਿਊ ਪਟੀਸ਼ਨ ਦਾਖਲ ਕੀਤੀ, ਜਿਸ ਵਿੱਚ ਉਹਨਾਂ ਸਾਰੇ ਵੇਰਵਿਆਂ ਸਮੇਤ ਆਪਣਾ ਪੱਖ ਰੱਖਿਆ, ਜਿਸ ਤੋਂ ਬਾਅਦ ਹਾਲ ਦੀ ਘੜੀ highcourt ਨੇ ਆਪਣਾ ਫੈਸਲਾ ਬਦਲਦਿਆਂ ਮਾਮਲੇ ਵਿੱਚ ਲੋਕਾਂ ਨੂੰ ਸਟੇ ਦੇ ਦਿੱਤਾ ਹੈ।
ਪਿਛਲੇ ਕੁਝ ਦਿਨਾਂ ਤੋਂ nangal ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਸੀ ਇਸ ਲੀਜ਼ ਮਸਲੇ ਨੂੰ ਲੈ ਕੇ, ਕਿਉਂਕਿ ਕਿਸੇ ਸ਼ਹਿਰੀ ਨੇ ਅ, ਪੰਜਾਬ ਹਰਿਆਣਾ highcourt ਦੇ ਵਿੱਚ ਇੱਕ ਰਿਟ ਪਟੀਸ਼ਨ ਦਾਇਰ ਕੀਤੀ। ਉਹਦੇ ਅਗੇਂਸਟ highcourt ਨੇ ਇੱਕ ਆਰਡਰ ਜਾਰੀ ਕਰਤਾ ਕਿ B B M B ਦੇ ਜਿੰਨੇ ਵੀ ਐਵਿਕਸ਼ਨ ਆਰਡਰ ਪਿਛਲੇ ਕੋਈ ਵੀਹ ਪੱਚੀ ਸਾਲਾਂ ਤੋਂ ਸਟੈਂਡ ਕਰਦੇ ਹੈ, ਉਹਨਾਂ ਨੂੰ ਖਾਲੀ ਕਰਾਇਆ ਜਾਏ। ਉਸ ਮਸਲੇ 'ਚ ਚੌਂਹਠ ਲੋਕ ਸੀਗੇ ਜਿਹੜੇ ਇਸ ਐਵਿਕਸ਼ਨ ਆਰਡਰਾਂ ਦੇ, ਜਿਨ੍ਹਾਂ ਦੇ ਉੱਤੇ ਇਸ ਗਾਜ ਗਿਰਦੀ ਨਜ਼ਰ ਆ ਰਹੀ। B B M B ਦੀ ਮਜਬੂਰੀ ਹੋ ਗਈ, ਕਿਉਂਕਿ ਮਾਨਯ highcourt ਨੇ ਜਦੋਂ ਆਦੇਸ਼ ਦੇ ਦਿੱਤੇ ਤਾਂ B B M B ਦੀ ਉਹ ਮਜਬੂਰੀ ਹੋ ਗਈ, ਠੀਕ ਹੈ ਜੀ, ਕਿ ਐਵਿਕਸ਼ਨ ਆਰਡਰ ਉਹਨਾਂ ਨੇ ਕਿਹਾ ਵੀ ਇਕੱਤੀ ਦਸੰਬਰ ਤੱਕ ਉਸ, ਉਸ ਨੂੰ ਉਸ ਆਰਡਰਾਂ ਨੂੰ ਇੰਪਲੀਮੈਂਟ ਕਰੋ। ਉਸੇ ਦੇ ਅਗੇਂਸਟ ਅਸੀਂ ਲੋਕ ਰਿਵਿਊ ਪਟੀਸ਼ਨ ਫਾਈਲ ਕੀਤੀ ਉਸ ਆਰਡਰਾਂ ਦੇ ਅਗੇਂਸਟ, ਜਿਹਦੇ 'ਚ ਅੱਜ ਸਾਨੂੰ ਉਹਨਾਂ ਨੇ ਰਿਲੀਫ।
ਤੇ ਹੁਣ ਅੱਜ ਉਹ ਆਰਡਰ ਜਦ ਰੀਕਾਲ ਹੋ ਜਾਂਦਾ ਹੈ ਤਾਂ ਇੱਕ ਤਰ੍ਹਾਂ ਪੀ I L ਦੁਬਾਰਾ ਚਾਲੂ ਹੋ ਚੁੱਕੀ ਹੈ, ਜਿਹਦੇ ਵਿੱਚ ਰਿਵਿਊ ਐਪਲੀਕੈਂਟਸ ਨੇ ਆਪਣਾ ਸਟੈਂਡ ਰੱਖਿਆ ਹੈ। ਕੋਰਟ ਨੇ ਸਾਡਾ ਸਟੈਂਡ ਕੰਸੀਡਰ ਕੀਤਾ ਹੈ ਤੇ ਆਫਟਰ ਕੰਸੀਡਰਿੰਗ ਦਾ ਸਟੈਂਡ ਤੇ ਨੋਟਿਸ ਆਫ ਮੋਸ਼ਨ ਜੋ ਇਸ਼ੂ ਕੀਤਾ ਹੈ, ਉਹਦੇ ਵਿੱਚ ਆਪਣਾ ਜੋ ਇਹ ਬਾਕੀ ਪਾਰਟੀਜ਼ ਹੈ, ਜੋ ਵੀ ਉੱਥੇ ਅਪੀਅਰ ਹੋਏ ਸੀ, ਉਹ ਵੀ ਇਹਦਾ ਰਿਪਲਾਈ ਫਾਈਲ ਕਰੂੰਗੇ ਤੇ ਰੀਫਰੈਸ਼ਲੀ ਇਹ ਪੀ I L ਨੂੰ ਡਿਸਾਈਡ ਕੀਤਾ ਜਾਏਗਾ। ਜੋ ਸਰਕਾਰਾਂ ਪਹਿਲੇ ਨਹੀਂ ਕਰਵਾ ਸਕੀਆਂ, ਅੱਗੇ ਸਾਡੇ ਕੋਲ ਟਾਈਮ ਹੈ ਤੇ ਇਹ ਲੜਾਈ ਹੁਣ ਸਾਡੀ ਸ਼ਹਿਰ ਵਾਸੀਆਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹਨੂੰ ਸ਼ਹਿਰ ਨਾਲ ਪਿਆਰ ਹੋਊਗਾ ਉਹ ਆਪਣੇ ਸ਼ਹਿਰ ਲਈ ਜ਼ਰੂਰ ਲੜੂੰਗਾ। ਤੇ ਮੈਂ ਬਤੌਰ ਅੱਜ ਮੈਂ ਤੁਹਾਨੂੰ ਇਹ ਵੀ ਬਿਆਨ ਕਰਦਾ ਕਿ ਮੈਂ ਜੋ ਇਹ ਕੰਮ ਕੀਤਾ ਹੈ, ਮੈਂ ਆਪਣੇ ਸ਼ਹਿਰ ਨਾਲ ਜੋ ਪਿਆਰ ਕਰਦਾ ਹਾਂ ਤੇ ਉਹਦੇ ਮੁਤਾਬਕ ਕੀਤਾ ਹੈ ਜੀ।
ਉਧਰ highcourt ਦੇ ਇਹਨਾਂ ਹੁਕਮਾਂ ਤੋਂ ਬਾਅਦ ਜ਼ਮੀਨ ਦੀ ਮਾਲਕੀ ਨੂੰ ਲੈ ਕੇ ਪੰਜਾਬ ਸਰਕਾਰ ਅਤੇ B B M B ਆਹਮੋ ਸਾਹਮਣੇ ਹੋ ਗਏ ਨੇ। ਹਲਕਾ ਵਿਧਾਇਕ ਅਤੇ ਕੈਬਨਿਟ ਮੰਤਰੀ ਹਰਜੋਤ ਬੈਂਸ ਦਾ ਕਹਿਣਾ ਹੈ, nangal ਵਿੱਚ ਕਿਸੇ ਵੀ ਲੀਜ਼ ਧਾਰਕ ਨੂੰ ਉਸ ਦੀ ਜ਼ਮੀਨ ਤੋਂ ਵਾਂਝਾ ਨਹੀਂ ਹੋਣ ਦਿੱਤਾ ਜਾਵੇਗਾ। ਉਹਨਾਂ B B M B ਦੇ ਤਿੱਖੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ B B M B ਜਿਸ ਜ਼ਮੀਨ ਨੂੰ ਆਪਣਾ ਕਹਿ ਰਹੀ ਹੈ, ਅਸਲ ਵਿੱਚ ਉਸ ਜ਼ਮੀਨ ਦੀ ਮਾਲਕੀਅਤ ਪੰਜਾਬ ਸਰਕਾਰ ਦੇ ਨਾਂ ਹੈ। ਉਹਨਾਂ ਕਿਹਾ ਕਿ ਜਲਦੀ ਇਸ ਮਾਮਲੇ ਦਾ ਸਥਾਈ ਹੱਲ ਕੀਤਾ ਜਾਵੇਗਾ।
ਪੂਰਾ ਸ਼ਹਿਰ ਇਸ ਵਕਤ ਬਹੁਤ ਪਰੇਸ਼ਾਨ ਹੈ, ਉਹ ਹਰ ਵੇਲੇ ਡਰ ਦੇ ਸਾਏ ਦੇ ਹੇਠ ਹੈ। ਪੰਜਾਬ ਸਰਕਾਰ ਹਰ ਸੰਭਵ ਕੋਸ਼ਿਸ਼, B B M B ਨਾਲ ਵੀ ਕੇਸ ਕਰ ਰਹੇ ਹਾਂ ਅਸੀਂ, ਲੈਂਡ ਰਿਕਾਰਡਸ ਵੀ ਚੈੱਕ ਕਰ ਰਹੇ ਹਾਂ। ਮਾਨਯੋਗ ਸੀ ਐਮ ਸਾਹਿਬ ਨੇ ਕੱਲ੍ਹ ਆ ਜਾਣਾ, ਉਸ ਤੋਂ ਬਾਅਦ nangal ਦੀ ਪੂਰੀ ਜਿਹੜੀ ਸਾਡੀ ਸੁਸਾਇਟੀ, ਹਰ ਪਾਰਟੀ ਦੇ ਨੁਮਾਇੰਦੇ ਵੀ ਲਵਾਂਗੇ ਅਸੀਂ, ਉਹਦੇ ਵਿੱਚ ਅਸੀਂ ਸੀ ਐਮ ਸਾਹਿਬ ਕੋਲ ਵੀ ਜਾਵਾਂਗੇ। ਜੋ ਕਰਨਾ ਪਿਆ, ਇਹ ਪੁੱਤ ਤੁਹਾਡੇ ਪੁੱਤ ਤੁਹਾਡੇ ਭਾਈ ਦਾ ਵਾਅਦਾ, ਅਸੀਂ nangal ਸ਼ਹਿਰ ਦੀ ਇੱਕ ਵੀ ਦੁਕਾਨ, ਇੱਕ ਵੀ ਮਕਾਨ ਉਜੜਨ ਨਹੀਂ ਦੇਣਾ। ਹਰ ਤਰੀਕੇ ਨਾਲ ਅਸੀਂ ਲੈਂਡ ਰਿਕਾਰਡਸ ਚੈੱਕ ਕਰ ਰਹੇ ਹਾਂ। ਜੇ ਲੈਂਡ ਰਿਕਾਰਡਸ punjab ਦੇ ਆ ਤਾਂ punjab ਆਪਣੀ ਪਾਲਿਸੀ ਲੈ ਕੇ ਆਊਗਾ ਤੇ ਸਭ ਨੂੰ ਲੀਜ਼। ਜੇ ਅਗਰ ਲੈਂਡ ਰਿਕਾਰਡ B B M B ਹੈ ਤਾਂ ਅਸੀਂ B B M B ਦੇ ਬੋਰਡ 'ਚ ਜਾਵਾਂਗੇ।
ਗੌਰਤਲਬ ਹੈ ਕਿ ਡੈਮਾਂ ਦੀ ਸੁਰੱਖਿਆ, punjab ਦੇ ਡੈਮਾਂ ਤੇ punjab ਦੀ ਮਾਲਕੀਅਤ, punjab ਦੇ ਪਾਣੀਆਂ ਤੇ punjab ਦੀ ਮਾਲਕੀਅਤ ਨੂੰ ਲੈ ਕੇ punjab ਸਰਕਾਰ ਤੇ B B M B ਲਗਾਤਾਰ ਆਮੋ ਸਾਹਮਣੇ ਨੇ ਤੇ ਹੁਣ ਲੀਜ਼ ਮਾਮਲੇ ਵਿੱਚ ਵੀ ਦੋਹਾਂ ਧਿਰਾਂ ਵਿਚਾਲੇ ਤਲਖੀ ਵੇਖਣ ਨੂੰ ਮਿਲ ਰਹੀ ਹੈ। ਪਰ ਹਾਲ ਦੀ ਘੜੀ B B M B ਚੁੱਪ ਹੈ ਅਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ B B M B ਆਪਣੀ ਜ਼ਮੀਨ ਨੂੰ ਖਾਲੀ ਕਰਵਾਉਣ ਦੇ ਲਈ ਕੀ ਪੈਂਤੜਾ ਖੇਡਦਾ ਹੈ ਅਤੇ punjab ਸਰਕਾਰ ਉਸ ਦੇ ਪੈਂਤਰੇ ਨੂੰ ਕਿਵੇਂ ਪੁੱਠਾ ਪਾਉਂਦਾ ਹੈ। PTC news ਲਈ nangal ਤੋਂ ਬਲਜੀਤ ਸਿੰਘ ਚਾਨਾ ਦੀ ਰਿਪੋਰਟ।